ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਬਰਨਾਲਾ ਤੋਂ ਤਰਸਯੋਗ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਸ਼ੇ ਦੇ ਕਾਲੇ ਦਰਿਆ ਨੇ ਇੱਕ ਗਰੀਬ ਪਰਿਵਾਰ ਦੇ ਜਵਾਨ ਪੁੱਤ ਨੂੰ ਅਜਿਹਾ ਨਿਗਲਿਆ ਹੈ ਕਿ ਉਸ ਦੇ ਜਾਣ ਮਗਰੋਂ ਘਰ ਦੇ ਹਾਲਾਤ ਤਰਸਯੋਗ ਬਣ ਗਏ ਨੇ ਅਤੇ ਸਾਰਾ ਪਰਿਵਾਰ ਦੋ ਵਕਤ ਦੀ ਰੋਟੀ ਤੋਂ ਵੀ ਬੈਠਾ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗਰੀਬ ਪਰਿਵਾਰ ਦੀ ਘਰ ਦੀ ਮੁਖੀਆ ਨੇ ਦੱਸਿਆ ਕਿ ਉਸ ਦਾ ਜਵਾਨ ਪੁੱਤ ਦਿਹਾੜੀ ਦੱਪਾ ਕਰਕੇ ਘਰ ਆਇਆ ਅਤੇ ਘਰ ਆ ਕੇ ਨਸ਼ਾ ਜ਼ਿਆਦਾ ਕਰਕੇ ਸੌ ਗਿਆ ਤੇ ਸੁੱਤੇ ਪਏ ਦੀ ਨਸ਼ੇ ਕਾਰਨ ਉਸ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਪੀੜਤ ਔਰਤ ਨੇ ਦੱਸਿਆ ਕਿ ਉਹ ਬਜ਼ੁਰਗ ਹਨ ਤੇ ਉਸ ਦਾ ਪੁੱਤ ਹੀ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ, ਜੋ ਉਹਨਾਂ ਦੇ ਵਾਸਤੇ ਰੋਜੀ ਰੋਟੀ ਦਾ ਇੰਤਜ਼ਾਮ ਕਰਦਾ ਸੀ, ਪਰ ਉਸ ਦੀ ਮੌਤ ਹੋ ਜਾਣ ਤੋਂ ਬਾਅਦ ਉਹ ਦੋ ਵਕਤ ਦੀ ਰੋਟੀ ਤੋਂ ਵੀ ਤਰਸ ਰਹੇ ਨੇ। ਇਸ ਦੇ ਨਾਲ ਹੀ ਪੀੜਤ ਔਰਤ ਨੇ ਦੱਸਿਆ ਕਿ ਉਸ ਦੇ ਜਵਾਨ ਪੁੱਤ ਦੀਆਂ ਤਿੰਨ ਲੜਕੀਆਂ ਅਤੇ ਇੱਕ ਲੜਕਾ ਹੈ, ਜੋ ਅਜੇ ਬਹੁਤ ਹੀ ਛੋਟੇ ਨੇ ਤੇ ਉਹਨਾਂ ਦੇ ਪਾਲਣ ਪੋਸ਼ਣ ਕਰਨ ਦੇ ਲਈ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ ਅਤੇ ਉਸ ਦੀ ਨੂੰਹ ਵੀ ਦਿਨ ਰਾਤ ਲੋਕਾਂ ਦੇ ਘਰ ਜਾ ਕੇ ਕੰਮ ਕਰਦੀ ਹੈ ਤੇ ਪੈਸਾ ਲੈ ਕੇ ਆਉਂਦੀ ਹੈ, ਪਰ ਉਸ ਦੇ ਨਾਲ ਵੀ ਕੁਝ ਨਹੀਂ ਬਣਦਾ। ਇਸ ਦੇ ਨਾਲ ਹੀ ਪੀੜਤ ਔਰਤ ਨੇ ਸਮਾਜ ਸੇਵੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ, ਜਿਸ ਦੇ ਨਾਲ ਉਹ ਆਪਣੇ ਘਰ ਦੋ ਵਕਤ ਦੀ ਰੋਟੀ ਪੂਰੀ ਕਰ ਸਕਣ।
ਨਸ਼ੇ ਕਰਨ ਦੇ ਵਿੱਚ ਉਹਨੇ ਆਪਦਾ ਨਸ਼ਾ ਬਹੁਤ ਜ਼ਿਆਦਾ ਵਧਾ ਲਿਆ ਸੀ। ਮੁੜ ਕੇ ਇੱਕ ਦਿਨ ਖੇਤੋਂ ਆਇਆ, ਨਸ਼ਾ ਜ਼ਿਆਦਾ ਕਰ ਬੈਠਾ ਵੀ ਮੇਰੇ ਤੋਂ ਨਹੀਂ ਕੰਮ ਹੁੰਦਾ, ਤੇ ਉਹਦੀ ਡੈਥ ਹੋ ਗਈ ਆ। ਬੱਚੇ ਉਹਦੇ ਚਾਰ ਆ।
ਛੋਟੇ ਛੋਟੇ ਹੀ ਬੱਚੇ?
ਹਾਂਜੀ, ਤਿੰਨ ਗੁੱਡੀਆਂ, ਇੱਕ ਕਾਕਾ ਹੈ।
ਤੇ ਘਰ ਚੋਂ ਕਮਾਉਣ ਵਾਲਾ ਉਹੀ ਹੀ ਸੀ?
ਉਹ ਕਮਾਉਣ ਵਾਲਾ ਸੀ।
ਤੇ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲ?
ਹੁਣ ਇਸ ਤਰ੍ਹਾਂ ਹੀ ਅਸੀਂ ਮੈਂ ਕਦੀ ਕਿਤੇ ਕਿਤੇ ਜਾਂਦੇ ਆ, ਮੰਗ ਮੁੰਗ ਕੇ ਲਾਈਦਾ, ਕਦੀ ਵਿਚਾਰੇ ਗੁਜ਼ਾਰਾ ਹੀ ਆ, ਟਾਈਮ ਪਾਸ ਹੁੰਦਾ। ਨਾ ਸਾਡੀ ਮੋਟਰ ਆ, ਬੱਤੀ ਵੀ ਨਹੀਂ ਹੈਗੀ, ਪੱਖਾ ਵੀ ਨਹੀਂ ਸਾਡੇ ਘਰ ਹੈਗਾ, ਪੱਖੇ ਚੱਲਦੇ ਆ ਰਾਤ ਨੂੰ।
ਕੀ ਗੱਲ, ਬੱਤੀ ਕਿਉਂ ਨਹੀਂ ਹੈਗੀ?
ਬੱਤੀ ਸਾਡਾ ਬਿੱਲ ਹੀ ਪੰਜੀ ਹਜ਼ਾਰ ਰੁਪਇਆ ਮੀਟਰ ਪੁੱਟ ਕੇ ਲੈ ਗਏ।
ਤੇ ਕਿਸੇ ਤੋਂ ਬਾਅਦ ਆਖਿਆ ਨਹੀਂ ਕਿਸੇ ਨੂੰ ਕਿ ਲਵਾ ਦੇ?
ਨਹੀਂ, ਅਜੇ ਨਹੀਂ ਆਖਿਆ।
ਅੱਛਾ ਜੀ।
ਹਾਂਜੀ, ਨਹੀਂ ਆਖਿਆ। ਮੁੜ ਕੇ ਉਹਨਾਂ ਆਖਿਆ ਲੱਗਣਾ ਨਹੀਂ ਤੁਹਾਡਾ ਮੀਟਰ, ਬਿੱਲ ਬਹੁਤ ਜ਼ਿਆਦਾ ਹੋ ਗਿਆ ਸੀ।
ਤੇ ਕਿੰਨਾ ਚਿਰ ਹੋ ਗਿਆ ਮੁੰਡੇ ਦੀ ਡੈਥ ਹੋਈ ਨੂੰ?
ਇਹਨਾਂ ਹੋ ਗਏ ਆ ਛੇ ਕੁ ਮਹੀਨੇ ਹੋ ਗਏ ਮੈਨੂੰ ਜਾਂਦੇ ਮਰੇ ਨੂੰ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਕਰਦੇ ਵੀ ਇਹਨਾਂ ਬੱਚਿਆਂ ਦੀ ਕੋਈ ਸੁਣਾਈ ਕੀਤੀ ਜਾਵੇ। ਚੱਲ ਬ- ਹਾਂਜੀ, ਬੱਚੇ ਚੱਲ ਸਾਡੇ, ਇਹਨਾਂ ਨੂੰ ਕੋਈ ਰੋਟੀ ਪਾਣੀ ਮਿਲੂਗਾ, ਸਾਡਾ ਘਰ ਵਸਦਾ ਰਹਿ ਜਾਊਗਾ।
ਸਹਾਇਤਾ ਦੀ ਮੰਗ ਕਰਦੇ? ਨਾ ਭਾਈ ਜੀ?
ਮਨਪ੍ਰੀਤ ਕੌਰ।
ਤੇ ਕੀ ਗੱਲ, ਕੀ ਹਾਲਾਤ ਬਣੇ ਪਏ ਨੇ ਘਰ ਦੇ? ਨਾ ਘਰ ਵਿੱਚ ਉਹ ਚੁੱਲ੍ਹਾ ਕੋਈ, ਨਾ ਪੱਖਾ, ਕੀ ਗੱਲ?
ਮੇਰਾ ਪਤੀ ਸੀ, ਉਹ ਨਸ਼ਾ ਕਰਦਾ ਸੀ, ਉਹਦੀ ਡੈਥ ਹੋ ਗਈ।
ਕੀ ਨਾ ਇਹਦਾ?
ਉਹਦਾ ਨਾਮ ਬੱਬੂ ਸੀ।
ਕਿੰਨਾ ਚਿਰ ਹੋ ਗਿਆ ਡੈਥ ਹੋਈ ਨੂੰ?
ਛੇ ਮਹੀਨੇ ਹੋ ਗਏ।
ਨਸ਼ੇ ਨਾਲ ਹੀ ਹੋਈ?
ਹਾਂਜੀ, ਨਸ਼ੇ ਨਾਲ ਹੀ।
ਤੇ ਕਿੰਨੇ ਬੱਚੇ ਕਿੰਨੇ?
ਚਾਰ ਬੱਚੇ, ਤਿੰਨ ਕੁੜੀਆਂ, ਇੱਕ ਕਾਕਾ।
ਤੇ ਹੁਣ ਗੁਜ਼ਾਰਾ ਕਿਵੇਂ ਹੁੰਦਾ?
ਹੁਣ ਗੁਜ਼ਾਰਾ ਇਦਾਂ ਹੀ ਕਿ ਸੱਸ ਸਹੁਰਾ ਵੀ ਬਜ਼ੁਰਗ ਆ ਤੇ ਉਹੀ ਘਰ ਦੇ ਵਿੱਚ ਕਮਾਈ ਵਾਲੇ ਸੀ ਤੇ ਉਹ ਉਹਨਾਂ ਦੀ ਡੈਥ ਹੋ ਗਈ। ਹੁਣ ਇਦਾਂ ਹੀ ਕਦੀ ਕਿਤਿਓਂ ਕਦੀ ਕਿਤਿਓਂ।
ਤੇ ਘਰ ਦੇ ਕਿਸ ਤਰ੍ਹਾਂ ਹਾਲਾਤ ਨੇ? ਆ ਬੱਚੇ ਵੀ ਥੇ ਜਿਹੜੇ ਪੜ੍ਹਨ ਨਹੀਂ ਡਏ, ਘਰ ਪੱਖੀਆਂ ਝੱਲਣ ਦੇ ਨੇ। ਇਹ ਕੀ?
ਹਾਂਜੀ, ਬੱਤੀ ਵਾਲਾ ਬਿੱਲ ਸੀ ਤੇ ਉਹ ਬਿੱਲ ਜ਼ਿਆਦਾ ਜੁੜਿਆ ਸੀ ਤੇ ਉਹਨਾਂ ਨੇ ਬੱਤੀ ਦਾ ਵੀ ਬਿੱਲ ਪੁੱਟ ਕੇ ਲੈ ਗਏ ਮੀਟਰ, ਤੇ ਹੁਣ ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ।
ਤੇ ਰਾਤ ਨੂੰ ਕਿਵੇਂ ਗੁਜ਼ਾਰਾ ਕਰਦੇ?
ਰਾਤ ਨੂੰ ਇਦਾਂ ਪੱਖੀਆਂ ਪੁੱਖੀਆਂ ਝੱਲ ਕੇ ਇਹਨਾਂ ਨੂੰ ਸਵਾਂ ਦਈਦਾ ਫਿਰ।
ਅੱਛਾ, ਤੇ ਹੁਣ ਰੋਟੀ ਪਾਣੀ ਦਾ ਕਿਸ ਤਰ੍ਹਾਂ ਸਰਦਾ?
ਰੋਟੀ ਪਾਣੀ ਦਾ ਹੁਣ ਇਦਾਂ ਹੀ, ਤੁਹਾਨੂੰ ਪਤਾ ਕਿ ਕਦੀ ਕਿਤਿਓਂ ਲੈਣ ਦਾ, ਕਦੀ ਕਿਤਿਓਂ ਲੈਣ ਦਾ, ਗੁਜ਼ਾਰਾ ਹੀ ਆ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੀ ਕਰਦੇ ਆ ਕਿ ਬਸ ਬੱਚਿਆਂ ਦੀ ਸੁਣਾਈ ਹੋਵੇ, ਕਿ ਇਹਨਾਂ ਨੂੰ ਰੋਟੀ ਚਾਹ ਕੋਈ ਖਰਚਾ ਦੇ ਜੇ ਗਰੀਬੀ ਦਾ ਵੀ।
ਤੇਜ਼ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।